ਇਹਦੇ ਵਿੱਚ ਤੁਹਾਨੂੰ ਅਸੀਂ ਪੀਸ ਦਿਖਾਵਾਂਗੇ ਥੋੜੇ ਓਪਨ ਕਰਕੇ, ਤੇ ਇਹ ਵਾਲੇ ਰਹਿਣਗੇ ਜੀ ਕ੍ਰਸ਼ ਦੇ ਵਿੱਚ, ਕ੍ਰਸ਼ ਦੇ ਵਿੱਚ ਰਹਿਣੇ ਆ ਜੀ ਇਹ ਵਾਲੇ ਪੀਸ। ਚੈੱਕ ਕਰੋ ਜੀ, ਕਲਰ ਬਹੁਤ ਹੀ ਪਿਆਰੇ ਜਿਹੇ ਕਲਰ ਮੈਨੇ ਤੁਹਾਨੂੰ ਕ੍ਰਸ਼ ਦੇ ਪੀਸਾਂ ਦੇ, ਤੇ ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਸਿਰਫ ਢਾਈ ਸੌ। ਢਾਈ ਸੌ ਦੇ ਵਿੱਚ ਤੁਸੀਂ ਇਹ ਵਾਲਾ ਕ੍ਰਸ਼ ਦਾ ਪੀਸ ਸਾਡੇ ਕੋਲ ਲੈ ਸਕਦੇ ਹੋ। ਕੱਟ ਰਹੂਗੀ ਸਾਢੇ ਚਾਰ ਮੀਟਰ ਦੀ ਜੀ, ਠੀਕ ਹੈ ਜੀ। ਨਾਲ ਹੀ ਤੁਹਾਨੂੰ ਖਾਦੀ ਦੇ ਪੀਸ ਦਵਾਂਗੇ, ਇਹਦੀ ਕੱਟ ਵੀ ਸਾਢੇ ਚਾਰ ਮੀਟਰ ਦੀ ਕੱਟ ਰਹਿਣੀ ਹੈ ਤੇ ਢਾਈ ਸੌ ਦਾ ਪੀਸ ਰਹਿਣਾ ਜੀ। ਚੈੱਕ ਕਰੋ ਜੀ, ਕਲਰ ਤੁਹਾਨੂੰ ਚੈੱਕ ਕਰਵਾ ਦਿੰਦੀ ਆ। ਦੇਖੋ ਜੀ, ਇਹ ਵਾਲਾ ਕਲਰ ਚੈੱਕ ਕਰੋ ਜੀ, ਇਹ ਸਾਢੇ ਚਾਰ ਮੀਟਰ ਦੀ ਕੱਟ ਦੇ ਵਿੱਚ ਰਹੂਗਾ, ਸਕਿਨ ਦੀ ਬੇਸ ਦੇ ਵਿੱਚ ਆਣਾ ਇਹ। ਕ੍ਰਸ਼ ਤੁਸੀਂ ਨਜ਼ਦੀਕ ਤੋਂ ਸਟੱਫ ਚੈੱਕ ਕਰ ਲਓ ਜੀ, ਠੀਕ ਹੈ ਜੀ। ਨਜ਼ਦੀਕ ਤੋਂ ਕ੍ਰਸ਼ ਵਾਲਾ ਸਟੱਫ ਚੈੱਕ ਕਰ ਸਕਦੇ ਹੋ, ਬਿਲਕੁਲ ਸੌਫਟ ਵਾਲਾ ਸਟੱਫ ਰਹਿਣ ਵਾਲਾ। ਦੇਖੋ ਜੀ, ਠੀਕ ਹੈ ਜੀ। ਪ੍ਰਾਈਸ ਇਹਦੀ ਰਹਿਣੀ ਹੈ ਢਾਈ ਸੌ ਰੁਪਏ, ਸਾਢੇ ਚਾਰ ਮੀਟਰ ਦੀ ਕੱਟ ਰਹੂਗੀ ਜੀ। ਇਹ ਵਾਲਾ ਪੀਸ ਦੇਖੋ ਜੀ, ਬੜਾ ਸੋਹਣਾ ਜਿਹਾ ਘੀਆ ਜੇ ਕਲਰ ਚ ਆਊਗਾ ਜੀ ਇਹ ਵਾਲਾ ਪੀਸ, ਤੇ ਪ੍ਰਾਈਸ ਰਹਿਣੀ ਹੈ ਜੀ ਇਹਦੀ ਢਾਈ ਸੌ। ਕਲਰ ਚੈੱਕ ਕਰੀ ਚੱਲੋ ਜੀ। ਲਓ ਜੀ, ਇਹ ਕਲਰ ਵੀ ਬਹੁਤ ਪਿਆਰਾ ਜਿਹਾ ਰਹਿਣ ਵਾਲਾ, ਪ੍ਰਾਈਸ ਢਾਈ ਸੌ ਰਹਿਣੀ ਹੈ ਜੀ। ਇਹ ਵਾਲਾ ਕਲਰ ਚੈੱਕ ਕਰੋ ਜੀ, ਇਹ ਵੀ ਬਹੁਤ ਪਿਆਰਾ ਕਲਰ ਹੈ, ਠੀਕ ਹੈ ਜੀ। ਕਲਰ ਬਹੁਤ ਪਿਆਰੇ ਰਹਿਣ ਵਾਲੇ ਆ। ਲਓ ਜੀ, ਸਾਢੇ ਚਾਰ ਮੀਟਰ ਦੀ ਕੱਟ ਰਹੂਗੀ। ਅਗਲਾ ਪੀਸ ਇਹ ਬਿਸਕਟੀ ਕਲਰ ਆ ਗਿਆ ਜੀ, ਠੀਕ ਹੈ ਜੀ, ਬਹੁਤ ਪਿਆਰਾ ਜਿਹਾ ਪੀਸ ਹੈ। ਇਹ ਆ ਗਿਆ ਜੀ ਮਾਊਸ ਸ਼ੇਡ ਦੇ ਵਿੱਚ, ਠੀਕ ਹੈ ਜੀ, ਥੋੜਾ ਜਿਹਾ ਮਾਊਸ ਸ਼ੇਡ ਦੇ ਵਿੱਚ ਆਊਗਾ, ਬਹੁਤ ਪਿਆਰਾ ਜਿਹਾ ਕਲਰ ਹੈ। ਇਹ ਵੀ ਸਕਿਨ ਬੇਸ ਦੇ ਵਿੱਚ ਆ ਗਿਆ, ਦੇਖੋ ਜੀ, ਇਹ ਸਕਿਨ ਬੇਸ ਦੇ ਵਿੱਚ ਆ ਗਿਆ। ਇਹ ਆਊਗਾ ਪਿਸਤਾ ਕਲਰ ਦੇ ਵਿੱਚ, ਪਿਸਤਾ ਕਲਰ ਦੇ ਦੋ ਪੀਸ ਹੈ ਜੀ, ਸਾਢੇ ਚਾਰ ਮੀਟਰ ਦੀ ਇੱਕ ਪੀਸ ਦੀ ਕੱਟ ਰਹਿਣੀ ਆ, ਢਾਈ ਸੌ ਦਾ ਇੱਕ ਪੀਸ ਰਹੂਗਾ ਜੀ। ਇਹ ਵੀ ਮਾਊਸ ਕਲਰ ਦੇ ਵਿੱਚ ਆਊਗਾ, ਦੇਖੋ ਜੀ, ਇਹ ਮਾਊਸ ਕਲਰ ਦਾ ਆਊਗਾ। ਜਿਵੇਂ ਇਹਦੇ ਵਿੱਚ ਤੁਹਾਨੂੰ ਦੋ ਪੀਸ ਦਿਖ ਰਹੇ ਆ, ਦੇਖੋ ਸਾਨੂੰ ਤੁਸੀਂ ਪਿੱਕ ਪਾਉਂਗੇ, ਇਹ ਵਾਲਾ ਪੀਸ ਵੀ ਦਿਖ ਰਿਹਾ, ਇਹ ਵਾਲਾ ਪੀਸ ਦਿਖ ਰਿਹਾ। ਪਲੀਜ਼ ਜਿਹੜਾ ਪੀਸ ਤੁਸੀਂ ਲੈਣਾ ਉਹਦੇ ਉੱਪਰ ਟਿੱਕ ਲਾ ਕੇ ਤੁਸੀਂ ਸਾਨੂੰ ਭੇਜਣਾ। ਜਿਵੇਂ ਤੁਸੀਂ ਆਹ ਵਾਲਾ ਪੀਸ ਲੈਣਾ ਤੇ ਇਹਦੇ ਉੱਪਰ ਤੁਸੀਂ ਟਿੱਕ ਲਾਣੀ ਆ, ਠੀਕ ਹੈ ਜੀ, ਕਿਉਂਕਿ ਦੋ ਪੀਸ ਦਿਖ ਰਹੇ ਆ। ਕਈ ਵਾਰੀ ਅਸੀਂ ਤੁਸੀਂ ਇਹ ਮੰਗਿਆ ਹੋਵੇ, ਅਸੀਂ ਤੁਹਾਨੂੰ ਇਹ ਵਾਲਾ ਭੇਜ ਦਈਏ ਨਾ, ਫਿਰ ਥੋੜਾ ਜਿਹਾ ਭੈਣਾਂ ਨੂੰ ਵੀ ਹੁੰਦਾ ਵੀ ਸਾਨੂੰ ਹੋਰ ਭੇਜਤਾ। ਜਿਹੜਾ ਪੀਸ ਚਾਹੀਦਾ ਉਹ ਤੇ ਟਿੱਕ ਲਾ ਦਿਓ ਜੀ, ਠੀਕ ਹੈ ਜੀ। ਇਹ ਗੋਲਡਨ ਪੀਸ ਹੈ ਜੀ, ਦੇਖੋ ਇਹ ਦੋ ਪੀਸ ਹੋ ਗਏ ਜੀ ਗੋਲਡਨ ਦੇ। ਵਾਲਾ ਨਾ ਗ੍ਰੀਨ ਗੋਲਡਨ ਜਿਹਾ ਕਲਰ ਹੈ, ਪਰ ਵੀਡੀਓ ਵਿੱਚ ਸਹੀ ਕਲਰ ਨਹੀਂ ਆ ਰਿਹਾ ਨਾ, ਪ੍ਰੋਪਰ ਨਹੀਂ ਕਲਰ ਆ ਰਿਹਾ। ਤੇ ਇਹ ਵਾਲਾ ਜਿਹੜਾ ਗ੍ਰੀਨ ਗੋਲਡਨ ਜਿਹਾ ਕਲਰ ਪੀਸ ਹੈ, ਦੋ ਪੀਸ ਮਿਲ ਗਿਆ ਜੀ ਗੋਲਡਨ ਦੇ ਵਿੱਚ, ਤੁਹਾਨੂੰ ਸਾਢੇ ਚਾਰ ਮੀਟਰ ਦੀ ਕੱਟ ਰਹਿਣੀ ਹੈ। ਇਹ ਵਾਲਾ ਪੀਸ ਰਹੂਗਾ ਜੀ ਵਾਈਨ ਸ਼ੇਡ ਦੇ ਵਿੱਚ, ਇਹਦੇ ਵਿੱਚ ਥੋੜੀ ਥੋੜੀ ਸ਼ਾਈਨਿੰਗ ਵੀ ਆ ਪੀਸਾਂ ਦੇ ਉੱਪਰ, ਠੀਕ ਹੈ ਜੀ, ਏਦਾਂ ਸ਼ਾਈਨਿੰਗ ਵੀ ਹੈਗੀ ਹੈ ਪੀਸ। ਇਹ ਜੇ ਕਲਰ ਵਿੱਚ ਆਊਗਾ ਜੀ ਇਹ ਵਾਲਾ ਪੀਸ, ਦੇਖੋ ਜੀ, ਇਹ ਵਾਲਾ ਆਊਗਾ ਜੀ ਮਾਊਸ ਸ਼ੇਡ ਦੇ ਵਿੱਚ, ਇਹ ਮਾਊਸ ਸ਼ੇਡ ਦੇ ਵਿੱਚ ਆਊਗਾ। ਹਾਂਜੀ, ਇਹ ਨਾ ਬਰਾਊਨ ਜਿਹੜਾ ਕੈਮਲ ਸ਼ੇਡ ਹੁੰਦਾ ਉਹ ਵਾਲਾ ਸ਼ੇਡ ਹੈ ਜੀ। ਥੋੜਾ ਜਿਹਾ ਵੀਡੀਓ 'ਚ ਚੇਂਜ ਆ ਰਿਹਾ। ਇਹ ਵਾਲਾ ਜਿਹੜਾ ਕਲਰ ਹੈ ਨਾ ਕੈਮਲ ਸ਼ੇਡ ਹੈ ਜੀ ਇਹ, ਪਰ ਚੇਂਜ ਆ ਰਿਹਾ। ਇਹ ਵੀ ਗ੍ਰੇ ਕਲਰ ਹੈ, ਇਹ ਵੀ ਵਾਈਨ ਜੀ ਸ਼ੇਡ 'ਚ ਆ ਰਿਹਾ, ਠੀਕ ਹੈ ਜੀ। ਤੇ ਇਹ ਦੇਖੋ ਜੀ, ਇਹ ਆਊਗਾ ਲਾਈਟ ਪਿਸਤਾ ਕਲਰ, ਪਿਸਤਾ ਕਲਰ ਦਾ ਪੀਸ ਹੈ ਜੀ ਇਹ ਵਾਲਾ, ਇਹ ਪਿਸਤਾ ਦਾ ਰਹੂਗਾ। ਐਦਾਂ ਦੋਨਾਂ ਦੀ ਮੈਚਿੰਗ ਕਰਕੇ ਵੀ ਤੁਸੀਂ ਸੂਟ ਬਣਾ ਸਕਦੇ ਹੋ। ਇਹ ਨਾਲ ਆ ਜਾਊਗਾ ਸੀ ਸਕਿਨ ਬੇਸ ਦੇ ਵਿੱਚ, ਪਿਸਤਾ ਦੇ ਵਿੱਚ ਨਾਲ ਸਕਿਨ ਬੇਸ ਦੇ ਵਿੱਚ ਆ ਗਿਆ। ਜਿਹੜਾ ਤੁਹਾਨੂੰ ਪੀਸ ਚਾਹੀਦਾ ਉਹਦੇ ਉੱਪਰ ਟਿੱਕ ਲਾ ਕੇ ਭੇਜੋ ਜੀ ਸਾਨੂੰ, ਠੀਕ ਹੈ ਜੀ। ਇਹ ਆਊਗਾ ਜੀ ਪੀਚ ਕਲਰ ਦੇ ਵਿੱਚ, ਲਓ ਕੱਟ ਰਹਿਣੀ ਹੈ ਜੀ ਸਾਢੇ ਚਾਰ ਮੀਟਰ ਦੀ। ਇਹ ਵਾਲਾ ਆਊਗਾ ਫਿਰ ਸਕਿਨ ਬੇਸ ਦੇ ਵਿੱਚ, ਦੋ ਪੀਸ ਲੈ ਸਕਦੇ ਹੋ ਤੁਸੀਂ ਸਕਿਨ ਬੇਸ ਦੇ ਵਿੱਚ।
ਠੀਕ ਹੈ ਜੀ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਕਲਰ ਬਹੁਤ ਪਿਆਰਾ ਜਿਹਾ ਕਲਰ ਰਹਿਣ ਵਾਲਾ, ਪੀਚ ਬਰਾਊਨ ਜੀ ਸ਼ੇਡ ਚ ਆਉਣਾ ਜੀ। ਠੀਕ ਹੈ ਜੀ, ਨਵਾਂ ਜਿਹਾ ਕਲਰ ਹੈਗਾ ਇਹ ਵਾਲਾ। ਤੇ ਇਹ ਵਾਲਾ ਦੇਖੋ ਜੀ, ਇਹ ਹੋਊਗਾ ਗ੍ਰੀਨ ਸ਼ੇਡ ਦੇ ਵਿੱਚ, ਬੋਟਲ ਗ੍ਰੀਨ ਸ਼ੇਡ ਜੀ ਆਉਣੀ ਜੀ ਇਹ ਵਾਲੀ ਕਲਰ ਦੀ। ਹਲਕਾ ਜਿਹਾ ਮੋਰ ਪੰਖੀ ਸ਼ੇਡ ਵੀ ਦੇ ਰਿਹਾ ਇਹ ਵਾਲਾ ਪੀਸ। ਠੀਕ ਹੈ ਜੀ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਕਲਰ ਬਹੁਤ ਪਿਆਰਾ ਜਿਹਾ ਕਲਰ ਰਹੂਗਾ ਜੀ। ਦੇਖੋ ਜੀ, ਇੰਗਲਿਸ਼ ਕਲਰ ਆਉਣੇ ਇਹ ਵਾਲੇ ਪੀਸਾਂ ਦੇ, ਲਾਈਟ ਟੋਨ ਦੇ ਵਿੱਚ ਆਉਣਗੇ ਜੀ ਪੀਸ, ਬਹੁਤ ਹੀ ਪਿਆਰੇ ਜਿਹੇ ਰਹਿ ਰਹੇ ਆ ਪੀਸ। ਠੀਕ ਹੈ ਜੀ। ਇਹਦੇ ਉੱਪਰ ਤੁਸੀਂ ਹੈਂਡ ਵਰਕ ਕਰੋ, ਥ੍ਰੈਡ ਵਰਕ ਕਰੋ, ਕਿਸੇ ਵੀ ਤਰ੍ਹਾਂ ਦਾ ਵਰਕ ਕਰ ਸਕਦੇ ਹੋ। ਤੇ ਇਹ ਵਾਲਾ ਆਊਗਾ ਜੀ, ਇਹ ਵੀ ਮਾਊਸ ਜੀ, ਇਹ ਆਊਗਾ ਸਕਿਨ ਮਾਊਸ ਜੀ ਸ਼ੇਡ ਹੈ ਜੀ। ਠੀਕ ਹੈ ਜੀ, ਸਕਿਨ ਮਾਊਸ ਜੀ ਸ਼ੇਡ ਹੈ। ਇਹ ਬਿਲਕੁਲ ਸਕਿਨ ਸ਼ੇਡ ਦੇ ਵਿੱਚ ਆਊਗਾ, ਕਰੀਮੀ ਜਿਹਾ ਕਲਰ ਹੈ, ਕਰੀਮੀ ਜਿਹਾ ਵੀ ਆਪਾਂ ਕਹਿ ਸਕਦੇ ਆ। ਇਹ ਲਾਈਟ ਪਰਪਲ ਸ਼ੇਡ ਹੈ, ਲਵੈਂਡਰ ਕਲਰ ਦੇ ਦੋ ਪੀਸ ਆਉਣਗੇ ਜੀ, ਲਾਈਟ ਲਵੈਂਡਰ ਕਲਰ ਦੇ ਦੋ ਪੀਸ ਹੈ। ਇਹਦੇ ਉੱਪਰ ਤੁਸੀਂ ਨੀਡਲ ਵਰਕ ਕਰ ਲਓ, ਬਹੁਤ ਸੋਹਣਾ ਨੀਡਲ ਵਰਕ ਹੋਣਾ ਜੀ। ਸਾਢੇ ਚਾਰ ਮੀਟਰ ਦੀ ਕੱਟ ਹੈ, ਸਟ੍ਰੇਟ ਬਾਟਮ ਦੇ ਨਾਲ ਤੁਹਾਡਾ ਸਾਢੇ ਚਾਰ ਮੀਟਰ ਚ ਆਰਾਮ ਨਾਲ ਸੂਟ ਬਣ ਜਾਣਾ। ਇਹ ਪਿਸਤਾ ਕਲਰ ਹੈ ਜੀ। ਠੀਕ ਹੈ ਜੀ। ਇਹ ਕਰੀਮ ਕਲਰ ਹੈ। ਠੀਕ ਹੈ ਜੀ, ਕਰੀਮੀ ਜਿਹਾ ਕਲਰ ਆ ਗਿਆ ਜੀ। ਤੇ ਇਹ ਵਾਲਾ ਕਲਰ ਦੇਖੋ ਜੀ, ਇਹ ਵੀ ਆਊਗਾ ਜੀ ਕੈਮਲ ਕਲਰ, ਬਰਾਊਨ ਜਾਂ ਬਿਸਕਟੀ ਕਲਰ ਵੀ ਆਪਾਂ ਨੂੰ ਕਹਿ ਸਕਦੇ ਹਾਂ। ਠੀਕ ਹੈ ਜੀ। ਇਹ ਵਾਲਾ ਆ ਜਾਊਗਾ ਪੀਚ ਦੇ ਵਿੱਚ, ਪੀਚ ਜਾਂ ਕਲਰ, ਪੀਚ ਜਾਂ ਪੀਚ ਪਿੰਕ ਜਿਹਾ ਕਲਰ ਹੈ, ਬਹੁਤ ਪਿਆਰਾ ਜਿਹਾ ਕਲਰ ਹੈ ਨੇ। ਇਹ ਸਨ ਕ੍ਰਸ਼ ਦੇ ਪੀਸ, ਸਟੱਫ ਬਿਲਕੁਲ ਸੌਫਟ ਹੈ, ਮੁਲਾਇਮ ਸਟੱਫ ਰਹੂਗਾ ਜੀ, ਬਿਲਕੁਲ ਸੌਫਟ ਵਾਲਾ। ਤੇ ਢਾਈ ਸੌ ਦਾ ਤੁਹਾਨੂੰ ਪੀਸ ਪੈਣਾ ਇਹ ਵਾਲਾ, ਤੇ ਕੱਟ ਰਹਿਣੀ ਆ ਸਾਢੇ ਚਾਰ ਮੀਟਰ ਦੀ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਅਸੀਂ। ਲਓ ਜੀ, ਕਾਫੀ ਸਟਾਕ ਸਾਡੇ ਕੋਲੇ ਅਵੇਲੇਬਲ ਹੈ ਤੇ ਨਿਊ ਨਿਊ ਸਟੱਫ ਹੈ ਸਟਾਕ ਦੇ ਵਿੱਚ। ਤੇ ਪ੍ਰਾਈਸ ਢਾਈ ਸੌ ਰੁਪਏ ਰਹਿਣੀ ਹੈ ਜੀ ਇਹਨਾਂ ਪੀਸਾਂ ਦੀ। ਜੇਕਰ ਕਿਸੇ ਨੇ ਹੋਲਸੇਲ ਤੇ ਲੈਣੇ ਤੇ ਸਾਡੀ ਸ਼ਾਪ ਤੇ ਤੁਸੀਂ ਵਿਜ਼ਿਟ ਵੀ ਕਰ ਸਕਦੇ ਹੋ, ਕਿਉਂਕਿ ਕਾਫੀ ਪਾਰਸਲ ਸਾਡੇ, ਦੋ ਪਾਰਸਲ ਪਹੁੰਚੇ ਹੋਏ ਆ ਜੀ ਇਹਨਾਂ ਪੀਸਾਂ ਦੇ, ਇਹ ਵਾਲੇ ਪੀਸਾਂ ਦੇ। ਲਓ ਜੀ, ਇਹ ਆਊਗਾ ਜੀ ਖਾਦੀ ਦੇ ਵਿੱਚ ਤੇ ਇਹ ਆਊਗਾ ਪੀਚ ਕਲਰ ਦੇ। ਪੀਚ ਕਲਰ ਦੇ ਲਓ ਜੀ, ਦੋ ਪੀਸ ਲੈ ਲਓ ਜੀ। ਆਹ ਥੋੜਾ ਜਿਹਾ ਕਲਰ, ਹਲਕਾ ਜਿਹਾ ਕਲਰ ਦਾ ਫਰਕ ਹੈ। ਇਹ ਵੀ ਪੀਚ ਜਿਹੀ ਕਲਰ ਆਊਗਾ, ਪਰ ਇਹਦੇ ਨਾਲ ਫਰਕ ਹੈ ਜੀ ਕਲਰ ਦਾ। ਤੇ ਇਹਦੀ ਪ੍ਰਾਈਸ ਵੀ ਢਾਈ ਸੌ ਰਹਿਣੀ ਆ, ਕੱਟ ਇਹਦੀ ਵੀ ਸਾਢੇ ਚਾਰ ਮੀਟਰ ਲੈਣੀ ਆ। ਇਹ ਆਊਗਾ ਜੀ ਮੈਂਗੋ ਸ਼ੇਡ ਦੇ ਵਿੱਚ, ਠੀਕ ਆ, ਮਸਟਰਡ ਜਾਂ ਮੈਂਗੋ ਸ਼ੇਡ ਆਊਗਾ। ਇਹ ਫਿਰ ਦੋ ਪੀਸ ਆ ਗਏ ਜੀ ਪੀਚ ਦੇ। ਇਹ ਮਹਿਰੂਨ ਕਲਰ ਚ ਆਉਣਗੇ ਜੀ, ਰੈੱਡ ਮਹਿਰੂਨ ਜਿਹਾ ਕਲਰ ਹੁੰਦਾ ਨਾ, ਇਹ ਤਿੰਨ ਪੀਸ ਲੈ ਸਕਦੇ ਹੋ ਰੈੱਡ ਮਹਿਰੂਨ ਕਲਰ ਦੇ। ਤੇ ਤੁਸੀਂ ਆਉਂਦੇ ਫੈਸਟੀਵਲ ਲਈ ਇੱਦਾਂ ਦੇ ਕਲਰਾਂ ਵਿੱਚ ਸੂਟ ਬਹੁਤ ਸੋਹਣੇ ਰੈਡੀ ਕਰ ਸਕਦੇ ਹੋ, ਖਾਦੀ ਦੇ ਵਿੱਚ ਰਹਿਣੇ ਆ। ਇਹ ਵਾਲਾ ਆਊਗਾ ਫਿਰ ਪੀਚ ਕਲਰ ਦੇ ਵਿੱਚ, ਸਾਢੇ ਚਾਰ ਮੀਟਰ ਦੀ ਕੱਟ ਹੈ ਜੀ ਇਹਨਾਂ ਦੀ। ਇਹ ਆਊਗਾ ਜੀ ਰੈੱਡ ਕਲਰ 'ਚ, ਇਹ ਰੈੱਡ ਕਲਰ ਦੇ ਪੀਸ ਆ ਜੀ। ਲਓ, ਇਹ ਰੈੱਡ 'ਚ ਲਓਗੇ ਤੁਸੀਂ, ਖਾਦੀ ਦੇ ਵਿੱਚ ਰਹਿਣੇ ਰੈੱਡ ਕਲਰ ਦੇ ਪੀਸ। ਪ੍ਰਾਈਸ ਇਹਦੀ ਵੀ ਢਾਈ ਸੌ ਰਹਿਣੀ ਹੈ ਜੀ। ਇਹ ਵਾਲਾ ਥੋੜਾ ਚਰੂਨ ਸਟੱਫ ਦੇ ਵਿੱਚ ਆ ਗਿਆ, ਚਰੂਨ ਸਟੱਫ ਦੇ ਵਿੱਚ ਆ ਗਿਆ ਜੀ ਇਹ ਵਾਲਾ ਪੀਸ। ਠੀਕ ਹੈ ਜੀ। ਇਹ ਵੀ ਖਾਦੀ ਦੇ ਵਿੱਚ ਰਹੂਗਾ ਜੀ, ਗ੍ਰੀਨ ਕਲਰ ਆਊਗਾ ਜੀ, ਮਹਿੰਦੀ ਗ੍ਰੀਨ ਜਿਹਾ ਕਲਰ ਹੈ। ਇਹ ਵੀ ਪੀਚ ਕਲਰ ਦੇ ਪੀਸ ਆ ਗਏ ਜੀ। ਲਓ, ਇਹ ਪੀਚ ਕਲਰ ਦੇ ਪੀਸ ਆ, ਖਾਦੀ ਦੇ ਵਿੱਚ ਰਹਿਣਗੇ ਜੀ ਇਹ। ਤੇ ਚੈੱਕ ਕਰੋ ਜੀ। ਤੇ ਇਹ ਵਾਲਾ ਆਊਗਾ ਜੀ ਮੈਂਗੋ ਮਸਟਰਡ ਕਲਰ ਦੇ ਵਿੱਚ। ਇਹ ਵੀ ਮਹਿਰੂਨ ਸ਼ੇਡ ਦੇ ਵਿੱਚ ਆ ਗਿਆ। ਇਹ ਵਾਈਨ ਜਿਹੀ ਸ਼ੇਡ ਵਿੱਚ ਆ ਗਿਆ ਜੀ, ਠੀਕ ਹੈ ਜੀ, ਵਾਈਨ ਸ਼ੇਡ ਦੇ ਵਿੱਚ ਆਊਗਾ। ਇਹ ਵਾਲਾ ਚੈੱਕ ਕਰੋ ਜੀ, ਥੋੜਾ ਸੈਲਫ ਦੇ ਵਿੱਚ ਰਹੂਗਾ ਇਹ ਵਾਲਾ ਸੂਟ। ਤੇ ਇਹ ਆਊਗਾ ਜੀ ਬਰਾਊਨ ਬਰਾਊਨ ਸ਼ੇਡ, ਠੀਕ ਹੈ ਜੀ, ਬਰਾਊਨ ਦੇ ਵਿੱਚ ਆਊਗਾ। ਇਹ ਫਿਰ ਪੀਚ ਵਾਲਾ ਆ ਗਿਆ ਜੀ। ਇਹ ਮਹਿਰੂਨ ਸ਼ੇਡ ਦੇ ਪੀਸ ਮਿਲਣਗੇ। ਇਹ ਆਊਗਾ ਜੀ ਕਲਰ ਆਊਗਾ ਜੀ, ਇਹਨੂੰ ਆਪਾਂ ਕਹਿ ਸਕਦੇ ਹਾਂ ਸੀ ਗ੍ਰੀਨ ਜਿਹਾ ਕਲਰ ਆ ਸਕਦਾ ਜੀ, ਠੀਕ ਹੈ ਜੀ। ਇਹ ਆਊਗਾ ਪੀਚ ਕਲਰ। ਇਹ ਸਨ ਖਾਦੀ ਦੇ ਪੀਸ। ਇਹਨਾਂ ਵਿੱਚ ਜਿਹੜਾ ਵੀ ਪੀਸ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਤੇ ਜੇਕਰ ਕਿਸੇ ਨੇ ਹੋਲਸੇਲ ਤੇ ਲੈਣੇ ਪੀਸ, ਤੇ ਤੁਹਾਨੂੰ ਕਾਫੀ ਪੀਸਸ ਲੈਣੇ ਪੈਣਗੇ ਨਾ, ਦਸ ਵੀਹ ਪੀਸ ਲੈਣੇ ਪੈਣਗੇ ਇੱਕ ਤਰ੍ਹਾਂ ਦੇ। ਦਸ ਪੀਸ ਲੈ ਲਓ ਜਾਂ ਵੀਹ ਪੀਸ ਲੈ ਲਓ, ਫਿਰ ਤੁਹਾਨੂੰ ਹੋਲਸੇਲ ਦੇ ਵਿੱਚ ਵੀ ਅਸੀਂ ਇਹ ਵਾਲੇ ਪੀਸ ਪ੍ਰੋਵਾਈਡ ਕਰਵਾ ਦਾਂਗੇ। ਤੇ ਲਓ ਜੀ, ਇਹ ਸਨ ਅੱਜ ਦੇ ਪੀਸ। ਕੱਲ੍ਹ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਵਾਂਗੇ। ਅੱਜ ਦੀ ਵੀਡੀਓ ਇੱਥੇ ਖਤਮ ਕਰਦੇ ਹਾਂ ਜੀ।